ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਗੁਰਮੀਤ ਸਿੰਘ ਆਪਣੇ ਘਰ ਵਿੱਚ ਮੰਜੇ ਤੇ ਬੈਠਾ ਸੀ ਅਤੇ ਉਸਦੇ ਆਸੇ-ਪਾਸੇ ਉਸਦੇ ਪੋਤਾ-ਪੋਤੀ ਖੇਡ ਰਹੇ ਸੀ। ਇੰਨੇ ਥੋੜ੍ਹੀ ਦੇਰ ਬਾਅਦ ਉੱਥੇ ਛੋਟੀ ਨੂੰਹ ਆਉਂਦੀ ਹੈ ਅਤੇ ਆ ਕੇ ਗੁਰਮੀਤ ਸਿੰਘ ਨੂੰ ਕਹਿੰਦੀ ਹੈ ਕਿ ਪਾਪਾ ਜੀ, ਤੁਸੀਂ ਸਾਡੇ ਜਵਾਕਾਂ ਨੂੰ ਕੀ ਸਿਖਾ ਰਹੇ ਹੋ? ਇਹਨਾਂ ਨੂੰ ਦੇਸੀ ਭਾਸ਼ਾ ਕਿਉਂ ਸਿਖਾਉਣ ਲੱਗੇ ਹੋ? ਅਸੀਂ ਤਾਂ ਇਹਨਾਂ ਨੂੰ ਅੰਗਰੇਜ਼ੀ ਸਕੂਲ ਵਿੱਚ ਲਾਇਆ ਤਾਂ ਕਿ ਇਹ ਅੰਗਰੇਜ਼ੀ ਸਿੱਖ ਸਕਣ ਅਤੇ ਅਸੀਂ ਆਪਣੇ ਜਵਾਕਾਂ ਨੂੰ ਬਾਹਰ ਸੈਟਲ ਕਰ ਸਕੀਏ, ਤੇ ਤੁਸੀਂ ਇਹਨਾਂ ਨੂੰ ਕਹਾਣੀਆਂ ਸੁਣਾ ਸੁਣਾ ਕੇ ਦੇਸੀ ਭਾਸ਼ਾ ਸਿਖਾ ਰਹੇ ਹੋ। ਗੁਰਮੀਤ ਸਿੰਘ ਨੇ ਆਪਣੇ ਪੋਤੇ ਨੂੰ ਇੱਕ ਕਹਾਣੀ ਸੁਣਾਈ ਸੀ, ਜਿਸ ਕਹਾਣੀ ਨੂੰ ਸੁਣ ਕੇ ਉਸਦਾ ਪੋਤਾ ਉਹ ਕਹਾਣੀ ਆਪਣੀ ਮਾਂ ਨੂੰ ਦੱਸਣ ਲੱਗ ਜਾਂਦਾ ਹੈ, ਤਾਂ ਉਸਦੀ ਮਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਸਭ ਕੁਝ ਪਾਪਾ ਨੇ ਸਿਖਾਇਆ ਹੈ। ਤਾਂ ਉਹ ਆਪਣੇ ਸਹੁਰੇ ਨੂੰ ਜਾ ਕੇ ਇਹ ਗੱਲ ਕਹਿ ਰਹੀ ਸੀ। ਇੰਨੇ ਨੂੰ ਉੱਥੇ ਵੱਡੀ ਨੂੰਹ ਆ ਜਾਂਦੀ ਹੈ ਅਤੇ ਉਹ ਵੀ ਉਹਦੀ ਹਾਂ ਨਾਲ ਹਾਂ ਮਿਲਾਉਣ ਲੱਗ ਜਾਂਦੀ ਹੈ। ਤਾਂ ਫਿਰ ਉਹਨਾਂ ਦਾ ਵੱਡਾ ਮੁੰਡਾ ਕਹਿੰਦਾ ਹੈ ਕਿ ਪਾਪਾ, ਤੁਸੀਂ ਆਪ ਤਾਂ ਨਹੀਂ ਪੜ੍ਹੇ ਲਿਖੇ, ਤੁਸੀਂ ਆਪ ਤਾਂ ਅਨਪੜ੍ਹ ਹੋ, ਪਰ ਸਾਡੇ ਬੱਚਿਆਂ ਨੂੰ ਤਾਂ ਨਾ ਵਿਗਾੜੋ। ਇਹਨਾਂ ਨੂੰ ਅੰਗਰੇਜ਼ੀ ਸਕੂਲ ਵਿੱਚ ਅਸੀਂ ਇਸ ਵਾਸਤੇ ਨਹੀਂ ਲਾਇਆ ਕਿ ਆਹ ਦੇਸੀ ਭਾਸ਼ਾ ਸਿੱਖਣ, ਇਹਨਾਂ ਨੂੰ ਅੰਗਰੇਜ਼ੀ ਸਕੂਲ 'ਚ ਅੰਗਰੇਜ਼ੀ ਸਿੱਖਣ ਵਾਸਤੇ ਲਾਇਆ ਤੇ ਫਿਰ ਅਸੀਂ ਇਹਨਾਂ ਨੂੰ ਬਾਹਰ ਸੈਟਲ ਕਰਾਂਗੇ। ਤੁਸੀਂ ਸਾਡੇ ਜਵਾਕਾਂ ਨੂੰ ਨਾ ਵਿਗਾੜੋ। ਜਿਵੇਂ ਇਹ ਗੱਲ ਗੁਰਮੀਤ ਸਿੰਘ ਨੇ ਸੁਣੀ ਸੀ, ਉਸ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਨੇ ਤੇ ਉਸ ਦੀ ਔਲਾਦ ਹੀ ਉਸ ਨੂੰ ਅਨਪੜ੍ਹ ਦੱਸ ਰਹੀ ਸੀ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਪਟਿਆਲਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਗੁਰਮੀਤ ਸਿੰਘ ਤੇ ਉਸ ਦਾ ਪਰਿਵਾਰ ਰਹਿੰਦਾ ਸੀ। ਗੁਰਮੀਤ ਸਿੰਘ ਦੇ ਦੋ ਮੁੰਡੇ ਸੀ, ਇੱਕ ਦਾ ਨਾਮ ਅਵਤਾਰ ਸੀ ਤੇ ਇੱਕ ਦਾ ਨਾਮ ਜਗਤਾਰ ਸੀ, ਤੇ ਦੋਵੇਂ ਮੁੰਡੇ ਵਿਆਹੇ ਹੋਏ ਸੀ ਤੇ ਦੋਵਾਂ ਦੀਆਂ ਘਰ ਵਾਲੀਆਂ ਵੀ ਪੜ੍ਹੀਆਂ ਲਿਖੀਆਂ ਸੀ ਤੇ ਉਹਨਾਂ ਦੇ ਮੁੰਡੇ ਵੀ ਪੜ੍ਹੇ ਲਿਖੇ ਸੀ। ਦੋਵੇਂ ਮੁੰਡੇ ਵਧੀਆ ਗੌਰਮੈਂਟ ਜੌਬ ਤੇ ਲੱਗੇ ਹੋਏ ਸੀ ਤੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਜਦੋਂ ਗੁਰਮੀਤ ਸਿੰਘ ਨੂੰ ਉਸਦੇ ਮੁੰਡੇ ਇਹ ਗੱਲ ਕਹਿੰਦੇ ਨੇ ਤਾਂ ਫਿਰ ਉਸ ਨੂੰ ਆਪਦੇ ਦਿਨ ਯਾਦ ਆ ਜਾਂਦੇ ਨੇ, ਕਿਸ ਤਰ੍ਹਾਂ ਉਹ ਪੜ੍ਹਨਾ ਚਾਹੁੰਦਾ ਸੀ, ਪਰ ਉਸਦੇ ਪਿਓ ਨੇ ਉਸ ਨੂੰ ਅੱਠਵੀਂ ਤੱਕ ਹੀ ਪੜ੍ਹਾਇਆ ਸੀ। ਉਸਦੀ ਦਾਦੀ ਨੇ ਉਸ ਨੂੰ ਰੋਕ ਦਿੱਤਾ ਸੀ। ਉਸਦੀ ਦਾਦੀ ਨੇ ਕਿਹਾ ਸੀ ਕਿ ਤੂੰ ਪੜ੍ਹ ਲਿਖ ਕੇ ਕੀ ਕਰੇਂਗਾ, ਤੂੰ ਆਪਦੇ ਪਿਓ ਨਾਲ ਖੇਤੀ ਕਰਿਆ ਕਰ। ਉਸ ਘਰ ਵਿੱਚ ਉਸਦੀ ਦਾਦੀ ਦੀ ਚੱਲਦੀ ਸੀ, ਤਾਂ ਕਰਕੇ ਉਹ ਅੱਗੇ ਨਹੀਂ ਪੜ੍ਹ ਸਕਿਆ ਸੀ। ਉਸ ਨੂੰ ਪੜ੍ਹਨ ਦਾ ਬੜਾ ਚਾਅ ਸੀ, ਉਸ ਦਾ ਬਹੁਤ ਜ਼ਿਆਦਾ ਜੀਅ ਕਰਦਾ ਸੀ ਕਿ ਉਹ ਪੜ੍ਹ ਲਿਖ ਕੇ ਵੱਡਾ ਆਦਮੀ ਬਣੇ, ਪਰ ਉਦੋਂ ਘਰ ਦੇ ਹਾਲਾਤ ਇੱਦਾਂ ਦੇ ਨਹੀਂ ਸੀ ਕਿ ਉਹ ਪੜ੍ਹ ਸਕੇ ਤੇ ਉਹਦੇ ਪਿੰਡ 'ਚ ਪੜ੍ਹਨ ਦੀ ਇੰਨੀ ਜ਼ਿਆਦਾ ਸੁਵਿਧਾ ਵੀ ਨਹੀਂ ਸੀ। ਵੱਡੀ ਕਲਾਸਾਂ ਵਾਸਤੇ ਉਹ ਬਾਹਰ ਨਹੀਂ ਜਾ ਸਕਦਾ ਸੀ ਤੇ ਨਾ ਹੀ ਉਸਦੇ ਘਰ ਦੇ ਉਸਨੂੰ ਜਾਣ ਦਿੰਦੇ ਸੀ। ਉਸਦੀ ਦਾਦੀ ਨੇ ਉਸਨੂੰ ਪੜ੍ਹਨ ਵਾਸਤੇ ਰੋਕਤਾ ਸੀ, ਉਸਦੇ ਸਾਰੇ ਸੁਪਨੇ ਮਾਰਤੇ ਸੀ। ਤਾਂ ਫਿਰ ਉਹ ਹੌਲੀ-ਹੌਲੀ ਵੱਡਾ ਹੋ ਗਿਆ ਸੀ ਤੇ ਉਸਦਾ ਵਿਆਹ ਹੋ ਗਿਆ ਸੀ ਤੇ ਜਿਹੜੀ ਉਸਦੀ ਘਰਵਾਲੀ ਸੀ, ਉਸਦਾ ਨਾਮ ਪਰਮਜੀਤ ਕੌਰ ਸੀ ਤੇ ਉਹ ਇੱਕ ਪੜ੍ਹੀ ਲਿਖੀ ਕੁੜੀ ਸੀ ਜੋ ਕਿ ਅੰਗਰੇਜ਼ੀ ਜਾਣਦੀ ਸੀ। ਤੇ ਜਿਵੇਂ ਉਸਨੂੰ ਪਤਾ ਲੱਗਦਾ ਹੈ ਕਿ ਉਸਦਾ ਪਤੀ ਪੜ੍ਹਨਾ ਲਿਖਣਾ ਚਾਹੁੰਦਾ ਹੈ, ਤਾਂ ਕਰਕੇ ਉਹ ਚੋਰੀ-ਚੋਰੀ ਰਾਤ ਨੂੰ ਆਪਣੇ ਪਤੀ ਨੂੰ ਪੜ੍ਹਾਉਂਦੀ ਹੁੰਦੀ ਸੀ। ਇਸੇ ਤਰ੍ਹਾਂ ਉਹ ਆਪਣੇ ਪਤੀ ਨੂੰ ਲੈ ਕੇ ਪੇਕੇ ਜਾਂਦੀ ਹੈ ਤੇ ਪੇਕੇ ਲਿਜਾ ਕੇ ਉਸਨੂੰ ਦਸਵੀਂ ਕਲਾਸ ਦੇ ਪੇਪਰ ਦਿਵਾਉਂਦੀ ਹੈ। ਤਾਂ ਗੁਰਮੀਤ ਸਿੰਘ ਦੇ ਦਸਵੀਂ ਕਲਾਸ 'ਚੋਂ ਬਹੁਤ ਵਧੀਆ ਨੰਬਰ ਆਏ ਸੀ ਤੇ ਉਸਨੇ ਦਸਵੀਂ ਕਲਾਸ ਪਾਸ ਕਰ ਲਈ ਸੀ। ਇਸੇ ਤਰ੍ਹਾਂ ਹੀ ਗੁਰਮੀਤ ਸਿੰਘ ਬਾਰ੍ਹਵੀਂ ਕਰ ਲੈਂਦਾ। ਇਸੇ ਤਰ੍ਹਾਂ ਉਹ ਅੱਗੇ ਪੜ੍ਹਨਾ ਚਾਹੁੰਦਾ ਸੀ, ਪਰ ਉਸਦੀ ਘਰਵਾਲੀ ਪ੍ਰੈਗਨੈਂਟ ਹੋ ਜਾਂਦੀ ਹੈ। ਫਿਰ ਉਸਦੇ ਇੱਕ ਮੁੰਡਾ ਹੁੰਦਾ ਜਿਸ ਦਾ ਨਾਮ ਜਗਤਾਰ ਰੱਖਦੇ ਨੇ। ਇਸੇ ਤਰ੍ਹਾਂ ਉਸਦੇ ਇੱਕ ਹੋਰ ਮੁੰਡਾ ਹੋ ਜਾਂਦਾ ਤੇ ਹੁਣ ਗੁਰਮੀਤ ਸਿੰਘ ਪਰਿਵਾਰਕ ਜ਼ਿੰਮੇਦਾਰੀਆਂ 'ਚ ਪੈ ਗਿਆ ਸੀ, ਤਾਂ ਕਰਕੇ ਉਹ ਪੜ੍ਹ ਲਿਖ ਨਹੀਂ ਸਕਿਆ ਤੇ ਅੱਗੇ ਆਪਣੀ ਪੜ੍ਹਾਈ 'ਤੇ ਧਿਆਨ ਨਹੀਂ ਦੇ ਸਕਿਆ। ਹੁਣ ਇਸੇ ਤਰ੍ਹਾਂ ਉਸਦੇ ਦੋ ਮੁੰਡੇ ਹੋ ਗਏ ਸੀ। ਹੌਲੀ-ਹੌਲੀ ਉਹ ਵੱਡੇ ਹੋ ਜਾਂਦੇ ਨੇ ਤੇ ਗੁਰਮੀਤ ਸਿੰਘ ਬੜੇ ਲਾਡ ਪਿਆਰ ਨਾਲ ਉਹਨਾਂ ਦਾ ਪਾਲਣ ਪੋਸ਼ਣ ਕਰਦਾ ਹੈ ਤੇ ਉਹਨਾਂ ਨੂੰ ਵਧੀਆ ਪੜ੍ਹਾਈ ਕਰਾਉਂਦਾ ਹੈ। ਉਹ ਨਹੀਂ ਚਾਹੁੰਦਾ ਸੀ ਕਿ ਉਹਨਾਂ ਦੇ ਮੁੰਡੇ ਵੀ ਉਸੇ ਤਰ੍ਹਾਂ ਆਪਣੇ ਸੁਪਨਿਆਂ ਨੂੰ ਪੂਰਾ ਨਾ ਕਰਨ, ਤਾਂ ਕਰਕੇ ਉਹ ਉਹਨਾਂ ਦੀ ਹਰ ਰੀਝ ਪੂਰੀ ਕਰਦਾ ਸੀ ਤੇ ਉਹਨਾਂ ਨੂੰ ਵਧੀਆ ਸਕੂਲ ਵਿੱਚ ਪੜ੍ਹਾਉਂਦਾ ਸੀ। ਜਦੋਂ ਵਧੀਆ ਪੜ੍ਹ ਲਿਖ ਨੌਕਰੀ ਲੱਗ ਜਾਂਦੇ ਨੇ ਤਾਂ ਗੁਰਮੀਤ ਸਿੰਘ ਉਹਨਾਂ ਦਾ ਵਿਆਹ ਕਰ ਦਿੰਦਾ ਹੈ। ਇਸੇ ਤਰ੍ਹਾਂ ਉਹਨਾਂ ਦੇ ਘਰ ਵਿੱਚ ਹੁਣ ਦੋ ਮੈਂਬਰ ਹੋਰ ਆ ਗਏ ਸੀ ਤੇ ਪਰਿਵਾਰ ਵੱਧ ਗਿਆ ਸੀ। ਇਸੇ ਤਰ੍ਹਾਂ ਉਹਨਾਂ ਦੇ ਬੱਚੇ ਹੋ ਗਏ ਸੀ ਤੇ ਹੁਣ ਗੁਰਮੀਤ ਸਿੰਘ ਪੋਤੇ ਪੋਤੀ ਵਾਲਾ ਹੋ ਗਿਆ ਸੀ ਤੇ ਅੱਜ ਉਹ ਮੰਜੇ 'ਤੇ ਬੈਠਾ ਇਹੀ ਸਭ ਸੋਚ ਰਿਹਾ ਸੀ। ਉਸਦੀਆਂ ਨੂੰਹਾਂ ਤੇ ਉਸਦੇ ਮੁੰਡੇ ਉਸਨੂੰ ਇੱਦਾਂ ਕਹਿ ਗਏ ਸੀ, ਉਸਨੂੰ ਅਨਪੜ੍ਹ ਕਹਿ ਕੇ ਉਸਦੀ ਬੇਇੱਜ਼ਤੀ ਕਰ ਗਏ ਸੀ। ਇਸ ਗੱਲ ਦਾ ਉਸਨੂੰ ਬਹੁਤ ਜ਼ਿਆਦਾ ਬੁਰਾ ਲੱਗ ਗਿਆ ਸੀ ਤੇ ਉਹ ਸੋਚ ਰਿਹਾ ਸੀ ਕਿ ਉਸਦੇ ਵੀ ਸੁਪਨੇ ਸੀ, ਉਹ ਵੀ ਪੜ੍ਹਨਾ ਲਿਖਣਾ ਚਾਹੁੰਦਾ ਸੀ, ਪਰ ਘਰ ਦੀਆਂ ਮਜਬੂਰੀਆਂ ਕਰਕੇ ਪੜ੍ਹ ਲਿਖ ਨਹੀਂ ਸਕਿਆ ਤੇ ਹੁਣ ਉਸਨੂੰ ਦਿਨ ਦੇਖਣੇ ਪੈ ਰਹੇ ਨੇ। ਹੁਣ ਉਹ ਬਹੁਤ ਜ਼ਿਆਦਾ ਦੁਖੀ ਸੀ ਕਿਉਂਕਿ ਘਰ ਦਾ ਮੈਂਬਰ ਕੋਈ ਵੀ ਉਸਦੀ ਇੱਜ਼ਤ ਨਹੀਂ ਕਰਦਾ ਸੀ। ਜਿਸ ਹਿਸਾਬ ਨਾਲ ਬੜੇ ਲਾਡਾਂ ਨਾਲ ਆਪਣੇ ਪੁੱਤਾਂ ਨੂੰ ਪਾਲਿਆ ਸੀ, ਪੜ੍ਹਾਇਆ ਲਿਖਾਇਆ ਸੀ, ਉਸ ਹਿਸਾਬ ਨਾਲ ਉਸਦੀ ਕੋਈ ਇੱਜ਼ਤ ਨਹੀਂ ਸੀ। ਕੋਈ ਉਸਦਾ ਕਹਿਣਾ ਨਹੀਂ ਮੰਨਦਾ ਸੀ ਤੇ ਸਾਰਾ ਦਿਨ ਨੂੰਹਾਂ ਬੁੜਬੁੜ ਕਰਦੀਆਂ ਰਹਿੰਦੀਆਂ ਸੀ ਤੇ ਉਸਨੂੰ ਕਹਿੰਦੀਆਂ ਸੀ ਕਿ ਬੁੜ੍ਹਾ ਇੱਥੇ ਬੈਠਾ ਦੁਖੀ ਕਰਦਾ ਹੈ। ਤੇ ਜਦੋਂ ਉਹ ਆਪਣੇ ਦੋਵਾਂ ਪੁੱਤਾਂ ਨੂੰ ਇਹ ਗੱਲ ਕਹਿੰਦਾ ਸੀ ਤਾਂ ਉਹ ਵੀ ਉਸਨੂੰ ਝਿੜਕ ਦਿੰਦੇ ਸੀ ਤੇ ਕਹਿ ਦਿੰਦੇ ਸੀ ਕਿ ਹੁਣ ਤੇਰੇ ਵਾਹਿਗੁਰੂ ਵਾਹਿਗੁਰੂ ਕਰਨ ਦੇ ਦਿਨ ਨੇ, ਤੂੰ ਆਰਾਮ ਨਾਲ ਘਰੇ ਬੈਠਾ ਵਾਹਿਗੁਰੂ ਵਾਹਿਗੁਰੂ ਕਰਿਆ ਕਰ ਤੇ ਇਹਨਾਂ ਬਾਹਰੀ ਦੁਨੀਆਂਦਾਰੀ ਦੇ ਕੰਮਾਂ ਤੋਂ ਤੂੰ ਕੀ ਲੈਣਾ ਹੈ। ਗੁਰਮੀਤ ਸਿੰਘ ਇਸੇ ਤਰ੍ਹਾਂ ਮਨ ਮਾਰ ਕੇ ਰਹਿ ਜਾਂਦਾ ਸੀ। ਉਹ ਬਹੁਤ ਜ਼ਿਆਦਾ ਦੁਖੀ ਸੀ ਤੇ ਆਪਣੀ ਘਰਵਾਲੀ ਦੀ ਫੋਟੋ ਅੱਗੇ ਸਾਰੀ ਰਾਤ ਰੋਂਦਾ ਰਹਿੰਦਾ ਸੀ ਤੇ ਨਾਲੇ ਕਹਿੰਦਾ ਸੀ ਕਿ ਤੂੰ ਮੈਨੂੰ ਇਕੱਲਾ ਛੱਡ ਕੇ ਚਲੀ ਗਈ, ਤੇ ਨਾਲੇ ਉਹ ਕਹਿੰਦਾ ਸੀ ਕਿ ਤੂੰ ਵਧੀਆ ਰਹੀ, ਇੱਥੇ ਨੂੰਹਾਂ ਤੇ ਪੁੱਤਾਂ ਦਾ ਇਹ ਰੂਪ ਤਾਂ ਨਹੀਂ ਦੇਖਣਾ ਪਿਆ, ਕਮ ਸੇ ਕਮ ਤੂੰ ਆਪਣੀ ਔਲਾਦ ਦੀ ਵਜ੍ਹਾ ਨਾਲ ਦੁਖੀ ਤਾਂ ਨਹੀਂ ਹੋਈ। ਇਸੇ ਤਰ੍ਹਾਂ ਉਸ ਦੀ ਜ਼ਿੰਦਗੀ ਬਹੁਤ ਦੁੱਖਾਂ 'ਚ ਲੰਘ ਰਹੀ ਸੀ ਤੇ ਉਹ ਆਪਣਾ ਦੁੱਖ ਕਿਸੇ ਨੂੰ ਸੁਣਾ ਵੀ ਨਹੀਂ ਸਕਦਾ ਸੀ। ਇਸੇ ਤਰ੍ਹਾਂ ਗੁਰਮੀਤ ਸਿੰਘ ਘੁੱਟ-ਘੁੱਟ ਕੇ ਜੀ ਰਿਹਾ ਸੀ ਤੇ ਆਪਣੀ ਜ਼ਿੰਦਗੀ ਲੰਘਾ ਰਿਹਾ ਸੀ। ਇੱਕ ਦਿਨ ਉਸ ਦੀ ਵੱਡੀ ਨੂੰਹ ਕਹਿੰਦੀ ਹੈ ਕਿ ਪਾਪਾ ਜੀ, ਬਾਜ਼ਾਰੋਂ ਸਬਜ਼ੀ ਲਿਆ ਕੇ ਦੇ ਦਿਓ। ਤਾਂ ਕਰਕੇ ਉਹ ਝੋਲਾ ਲੈ ਕੇ ਸਬਜ਼ੀ ਲੈਣ ਚੱਲ ਪੈਂਦਾ, ਪਰ ਉੱਥੇ ਉਸਨੂੰ ਉਸਦਾ ਪੁਰਾਣਾ ਦੋਸਤ ਮਿਲਦਾ ਹੈ, ਜਿਸ ਦਾ ਨਾਂ ਸੀ ਦਰਸ਼ਨ ਸਿੰਘ। ਦਰਸ਼ਨ ਸਿੰਘ ਨੂੰ ਦੇਖ ਕੇ ਗੁਰਮੀਤ ਸਿੰਘ ਦੇ ਮੂੰਹ 'ਤੇ ਰੌਣਕ ਆ ਗਈ ਸੀ। ਉਸਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਕਿ ਉਸਦਾ ਪੁਰਾਣਾ ਦੋਸਤ ਮਿਲ ਗਿਆ, ਹੁਣ ਇਸੇ ਨਾਲ ਮੈਂ ਦੁੱਖ ਸੁੱਖ ਕਰਾਂਗਾ। ਤਾਂ ਫਿਰ ਦੋਵੇਂ ਇੱਕ ਢਾਬੇ 'ਤੇ ਚਲੇ ਜਾਂਦੇ ਨੇ ਤੇ ਉੱਥੇ ਚਾਹ ਪੀਣ ਲੱਗ ਜਾਂਦੇ ਨੇ ਤੇ ਆਪਣੇ ਦੁੱਖ ਸੁੱਖ ਕਰਨ ਲੱਗ ਜਾਂਦੇ ਨੇ। ਤਾਂ ਫਿਰ ਦਰਸ਼ਨ ਸਿੰਘ ਗੁਰਮੀਤ ਸਿੰਘ ਨੂੰ ਪੁੱਛਦਾ ਕਿ ਦੱਸ, ਤੇਰੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ, ਤੇਰੇ ਪੁੱਤਾਂ ਦਾ ਤੇ ਤੇਰੇ ਪਰਿਵਾਰ ਦਾ ਕੀ ਹਾਲ ਹੈ? ਗੁਰਮੀਤ ਸਿੰਘ ਦੀਆਂ ਅੱਖਾਂ 'ਚ ਹੰਝੂ ਆ ਗਏ ਸੀ ਤੇ ਉਹ ਰੋ ਰੋ ਕੇ ਉਸਨੂੰ ਸਾਰੀ ਗੱਲ ਦੱਸਦਾ ਹੈ। ਉਸਨੂੰ ਦੱਸਦਾ ਕਿ ਮੇਰੀਆਂ ਨੂੰਹਾਂ ਤੇ ਪੁੱਤ ਮੈਨੂੰ ਬਰਦਾਸ਼ਤ ਨਹੀਂ ਕਰਦੇ ਤੇ ਮੈਨੂੰ ਮਾੜਾ ਚੰਗਾ ਬੋਲਦੇ ਨੇ ਤੇ ਨਾ ਹੀ ਮੇਰਾ ਕੋਈ ਕਹਿਣਾ ਮੰਨਦੇ ਨੇ। ਮੈਂ ਆਪਣੇ ਸੁਪਨੇ ਮਾਰ ਕੇ ਉਹਨਾਂ ਨੂੰ ਪਾਲਿਆ, ਵੱਡਾ ਕੀਤਾ, ਪਰ ਉਹ ਮੇਰੇ ਨਾਲ ਬਹੁਤ ਜ਼ਿਆਦਾ ਮਾੜੀ ਕਰਦੇ ਨੇ। ਇਹ ਗੱਲ ਸੁਣ ਕੇ ਦਰਸ਼ਨ ਸਿੰਘ ਦੀਆਂ ਅੱਖਾਂ 'ਚ ਵੀ ਹੰਝੂ ਆ ਜਾਂਦੇ ਨੇ ਤੇ ਉਹਨੂੰ ਕਹਿ ਦਿੰਦਾ ਕਿ ਤੇਰੇ ਸੁਪਨਿਆਂ ਨੂੰ ਤੂੰ ਪੂਰਾ ਕਰ ਲੈ, ਤੈਨੂੰ ਹੁਣ ਕਿਸ ਗੱਲ ਦਾ ਡਰ ਹੈ, ਤੂੰ ਹੁਣ ਪੜ੍ਹਨ ਲੱਗ ਜਾ। ਇਹ ਗੱਲ ਸੁਣ ਕੇ ਗੁਰਮੀਤ ਸਿੰਘ ਹੱਸਣ ਲੱਗ ਜਾਂਦਾ ਤੇ ਉਹ ਕਹਿੰਦਾ ਕਿ ਆਹ ਮੇਰੀ ਹੁਣ ਕਿਹੜੀ ਉਮਰ ਹੈ ਪੜ੍ਹਨ ਦੀ। ਤਾਂ ਫਿਰ ਦਰਸ਼ਨ ਸਿੰਘ ਉਸਨੂੰ ਹੌਸਲਾ ਦਿੰਦਾ ਕਿ ਪੜ੍ਹਨ ਲਿਖਣ 'ਚ ਕੋਈ ਉਮਰ ਮਾਇਨੇ ਨਹੀਂ ਰੱਖਦੀ, ਤੂੰ ਹੁਣ ਵੀ ਪੜ੍ਹ ਸਕਦਾ ਹੈ ਤੇ ਆਪਣੇ ਸੁਪਨੇ ਨੂੰ ਪੂਰਾ ਕਰ ਸਕਦਾ ਹੈ। ਜਿਵੇਂ ਇਹ ਗੱਲ ਗੁਰਮੀਤ ਸਿੰਘ ਨੇ ਸੁਣੀ ਸੀ ਤੇ ਉਸ ਨੂੰ ਉਮੀਦ ਦੀ ਕਿਰਨ ਨਜ਼ਰ ਆਉਣ ਲੱਗੀ ਸੀ। ਤਾਂ ਕਰਕੇ ਦਰਸ਼ਨ ਸਿੰਘ ਨੂੰ ਪੁੱਛਦਾ ਹੈ ਕਿ ਮੈਂ ਪੜ੍ਹਾਈ ਕਿਵੇਂ ਸਟਾਰਟ ਕਰਾਂ? ਤਾਂ ਦਰਸ਼ਨ ਸਿੰਘ ਉਸ ਨੂੰ ਆਪਣਾ ਕਾਰਡ ਦੇ ਦਿੰਦਾ ਹੈ, ਕਿਉਂਕਿ ਦਰਸ਼ਨ ਸਿੰਘ ਇੱਕ ਕਾਲਜ ਵਿੱਚ ਪ੍ਰੋਫੈਸਰ ਸੀ ਤੇ ਕਹਿ ਦਿੰਦਾ ਕਿ ਤੂੰ ਕੱਲ੍ਹ ਨੂੰ ਮੇਰੇ ਕੋਲ ਆ ਜਾਵੀਂ ਤੇ ਮੈਂ ਸਾਰਾ ਬੰਦੋਬਸਤ ਕਰ ਦੇਵਾਂਗਾ। ਦਰਸ਼ਨ ਸਿੰਘ ਉਸਦਾ ਬਚਪਨ ਦਾ ਬਹੁਤ ਪੱਕਾ ਦੋਸਤ ਸੀ। ਦੋਨਾਂ ਨੇ ਬਚਪਨ ਇੱਕ ਦੂਜੇ ਨਾਲ ਬਿਤਾਇਆ ਸੀ ਤੇ ਦੋਵੇਂ ਦੁੱਖ ਸੁੱਖ ਦੇ ਸਾਥੀ ਸੀ। ਇਸੇ ਤਰ੍ਹਾਂ ਗੁਰਮੀਤ ਸਿੰਘ ਇੱਕ ਨਵੇਂ ਹੌਸਲੇ ਨਾਲ ਘਰੇ ਜਾਂਦਾ ਹੈ ਤੇ ਸ਼ਾਮ ਨੂੰ ਆਪਣੇ ਮੁੰਡਿਆਂ ਦੇ ਦਫ਼ਤਰ ਤੋਂ ਆਉਣ ਦਾ ਇੰਤਜ਼ਾਰ ਕਰਦਾ ਹੈ। ਸ਼ਾਮ ਨੂੰ ਉਸਦੇ ਦੋਵੇਂ ਮੁੰਡੇ ਘਰੇ ਆਉਂਦੇ ਨੇ ਤੇ ਸਾਰਾ ਪਰਿਵਾਰ ਇਕੱਠਾ ਹੁੰਦਾ ਹੈ। ਤਾਂ ਗੁਰਮੀਤ ਸਿੰਘ ਆਪਣੇ ਮੁੰਡਿਆਂ ਨੂੰ ਕਹਿੰਦਾ ਕਿ ਮੈਂ ਇੱਕ ਗੱਲ ਕਰਨੀ ਚਾਹੁੰਦਾ। ਤਾਂ ਉਸਦੇ ਮੁੰਡੇ ਕਹਿੰਦੇ ਨੇ ਕਿ ਪਾਪਾ ਦੱਸ ਹੁਣ ਤੂੰ ਕੀ ਗੱਲ ਕਰਨੀ ਹੈ? ਤਾਂ ਉਹ ਕਹਿੰਦਾ ਕਿ ਮੈਂ ਹੁਣ ਆਪਣੀ ਪੜ੍ਹਾਈ ਸਟਾਰਟ ਕਰਨਾ ਚਾਹੁੰਦਾ। ਆਹ ਗੱਲ ਸੁਣ ਕੇ ਉਸਦੇ ਦੋਵੇਂ ਮੁੰਡੇ ਹੱਸਣ ਲੱਗ ਜਾਂਦੇ ਨੇ। ਪਾਪਾ, ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ? ਤੁਸੀਂ ਇਸ ਉਮਰੇ ਪੜ੍ਹੋਗੇ? ਲੋਕ ਕੀ ਕਹਿਣਗੇ? ਮੇਰੇ ਸਹੁਰੇ ਵੀ ਇੱਥੇ ਨੇ, ਤੈਨੂੰ ਪੜ੍ਹਨ ਜਾਂਦਾ ਵੇਖ ਕੇ ਉਹ ਵੀ ਮੇਰਾ ਮਜ਼ਾਕ ਉਡਾਉਣਗੇ ਤੇ ਮੇਰੇ ਯਾਰ ਬੇਲੀ ਵੀ ਮੇਰਾ ਮਜ਼ਾਕ ਉਡਾਉਣਗੇ। ਤਾਂ ਇੰਨੇ ਵੱਡੀ ਨੂੰਹ ਬੋਲਦੀ ਹੈ ਕਿ ਪਾਪਾ, ਤੂੰ ਘਰੇ ਰਹਿ, ਵਾਹਿਗੁਰੂ ਵਾਹਿਗੁਰੂ ਕਰ, ਕੀ ਲੈਣਾ ਪੜ੍ਹ ਕੇ, ਤੂੰ ਕੀ ਕਰ ਲਵੇਂਗਾ? ਇੰਨੇ 'ਚ ਛੋਟੀ ਨੂੰਹ ਬੋਲ ਪੈਂਦੀ ਹੈ ਕਿ ਪਾਪਾ, ਜੇ ਇਹ ਸਭ ਕੁਝ ਕਰਨਾ ਹੈ ਤਾਂ ਇਸ ਘਰ ਵਿੱਚ ਨਹੀਂ ਚੱਲੇਗਾ। ਜੇ ਤੂੰ ਆਹ ਕੁਝ ਕਰਨਾ ਹੈ ਤਾਂ ਤੂੰ ਕਿਤੇ ਹੋਰ ਜਾ। ਇਹ ਸਭ ਗੱਲਾਂ ਸੁਣ ਕੇ ਗੁਰਮੀਤ ਸਿੰਘ ਦਾ ਹੌਸਲਾ ਟੁੱਟ ਜਾਂਦਾ ਹੈ ਤੇ ਉਸ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਤੇ ਉਸ ਦੀਆਂ ਅੱਖਾਂ 'ਚ ਹੰਝੂ ਆਉਣ ਲੱਗ ਜਾਂਦੇ ਨੇ। ਗੱਲਾਂ ਕਹਿ ਕੇ ਸਾਰਾ ਪਰਿਵਾਰ ਅੰਦਰ ਚਲਾ ਗਿਆ ਸੀ ਤੇ ਗੁਰਮੀਤ ਸਿੰਘ ਬੈਠਾ ਉੱਥੇ ਇਕੱਲਾ ਹੀ ਰੋ ਰਿਹਾ ਸੀ। ਫਿਰ ਰੋਂਦੇ ਰੋਂਦੇ ਇੱਕੋ ਫੈਸਲਾ ਕਰਦਾ ਹੈ ਕਿ ਚਾਹੇ ਕੁਝ ਵੀ ਹੋ ਜੇ, ਉਹ ਆਪਣੇ ਸੁਪਨਿਆਂ ਨੂੰ ਪੂਰਾ ਜ਼ਰੂਰ ਕਰੇਗਾ। ਉਸਨੇ ਬਚਪਨ 'ਚ ਆਪਣੇ ਸੁਪਨੇ ਮਾਰ ਦਿੱਤੇ ਸੀ, ਪਰ ਹੁਣ ਉਹ ਕਿਸੇ ਵੀ ਹਾਲਤ 'ਚ ਆਪਣੇ ਸੁਪਨੇ ਨਹੀਂ ਮਾਰੇਗਾ। ਚਾਹੇ ਲੋਕ ਕੁਝ ਵੀ ਕਹਿਣ, ਚਾਹੇ ਉਸਦੀ ਔਲਾਦ ਕੁਝ ਵੀ ਕਹੇ, ਪਰ ਉਹ ਪੜ੍ਹ ਕੇ ਹਟੇਗਾ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰੇਗਾ। ਉਸਨੇ ਪੱਕਾ ਮਨ ਬਣਾ ਲਿਆ ਸੀ। ਤਾਂ ਕਰਕੇ ਅਗਲੇ ਦਿਨ ਤਿਆਰ ਹੋ ਕੇ ਦਰਸ਼ਨ ਸਿੰਘ ਦੇ ਕਾਲਜ ਪਹੁੰਚ ਜਾਂਦਾ ਹੈ ਤੇ ਉੱਥੇ ਉਸਨੂੰ ਇੱਕ ਸਿਕਿਉਰਿਟੀ ਗਾਰਡ ਰੋਕ ਲੈਂਦਾ ਹੈ। ਜਦੋਂ ਸਿਕਿਉਰਿਟੀ ਗਾਰਡ ਪੁੱਛਦਾ ਹੈ ਕਿ ਹਾਂ ਦੱਸੋ ਕੀ ਕੰਮ ਹੈ, ਕਿਸ ਨੂੰ ਮਿਲਣਾ ਹੈ? ਤਾਂ ਉਹ ਦੱਸ ਦਿੰਦਾ ਕਿ ਮੈਂ ਪ੍ਰਿੰਸੀਪਲ ਦਰਸ਼ਨ ਸਿੰਘ ਨੂੰ ਮਿਲਣਾ ਹੈ। ਤਾਂ ਫਿਰ ਉਹ ਉਸਦੇ ਆਫਿਸ ਲੈ ਜਾਂਦਾ ਹੈ। ਜਿਵੇਂ ਦਰਸ਼ਨ ਸਿੰਘ ਨੇ ਗੁਰਮੀਤ ਸਿੰਘ ਨੂੰ ਦੇਖਿਆ ਸੀ, ਉਸ ਦੇ ਚਿਹਰੇ ਤੇ ਰੌਣਕ ਆ ਗਈ ਸੀ ਕਿ ਗੁਰਮੀਤ ਸਿੰਘ ਨੇ ਹੁਣ ਪੜ੍ਹਨ ਦਾ ਫੈਸਲਾ ਕਰ ਲਿਆ ਹੈ। ਤਾਂ ਫਿਰ ਉਸ ਨੂੰ ਸਾਰੀ ਗੱਲ ਸਮਝਾਉਂਦਾ ਹੈ ਕਿ ਤੂੰ ਕਿਸ ਤਰ੍ਹਾਂ ਸ਼ੁਰੂ ਕਰਨਾ ਹੈ, ਇਸ ਤਰ੍ਹਾਂ ਪੜ੍ਹਨਾ ਹੈ। ਤਾਂ ਗੁਰਮੀਤ ਸਿੰਘ ਦਰਸ਼ਨ ਸਿੰਘ ਨੂੰ ਆਪਣੀ ਮਜਬੂਰੀ ਦੱਸਦਾ ਹੈ ਕਿ ਮੈਂ ਰੋਜ਼ ਇੱਥੇ ਪੜ੍ਹਨ ਨਹੀਂ ਆ ਸਕਦਾ, ਪਰ ਮੈਂ ਘਰੇ ਤਾਂ ਪੜ੍ਹ ਸਕਦਾ ਹਾਂ। ਤਾਂ ਦਰਸ਼ਨ ਸਿੰਘ ਕਹਿੰਦਾ ਕਿ ਡਰਨ ਦੀ ਕੋਈ ਗੱਲ ਨਹੀਂ ਹੈ, ਸਾਡੇ ਹਰੇਕ ਕਲਾਸ ਵਿੱਚ ਕੈਮਰੇ ਲੱਗੇ ਹੋਏ ਨੇ, ਉੱਥੋਂ ਜੋ ਵੀ ਰਿਕਾਰਡਿੰਗ ਹੋਵੇਗੀ ਮੈਂ ਤੈਨੂੰ ਮੋਬਾਇਲ ਤੇ ਭੇਜ ਦਿਆ ਕਰਾਂਗਾ। ਤੇ ਦਰਸ਼ਨ ਸਿੰਘ ਉਸਨੂੰ ਇੱਕ ਟੱਚ ਮੋਬਾਇਲ ਵੀ ਲੈ ਕੇ ਦੇ ਦਿੰਦਾ ਹੈ। ਇਸੇ ਤਰ੍ਹਾਂ ਦਰਸ਼ਨ ਸਿੰਘ ਉਸਦੀ ਬਹੁਤ ਜ਼ਿਆਦਾ ਮਦਦ ਕਰਦਾ ਸੀ ਤੇ ਮੋਬਾਇਲ ਲੈ ਕੇ ਗੁਰਮੀਤ ਸਿੰਘ ਘਰੇ ਆ ਜਾਂਦਾ ਹੈ ਤੇ ਘਰੇ ਆ ਕੇ ਸਾਰਾ ਦਿਨ ਪੜ੍ਹਦਾ ਰਹਿੰਦਾ ਹੈ ਤੇ ਮੋਬਾਇਲ ਤੇ ਲੱਗਿਆ ਰਹਿੰਦਾ ਹੈ। ਉਸਦੇ ਪੁੱਤ ਸੋਚਦੇ ਨੇ ਕਿ ਪਾਪਾ ਜੀ ਨੂੰ ਮੋਬਾਇਲ ਕਿਸਨੇ ਲੈ ਕੇ ਦੇ ਦਿੱਤਾ, ਤੇ ਨਾਲੇ ਵੱਡੀ ਨੂੰਹ ਕਹਿੰਦੀ ਹੈ ਕਿ ਪਾਪਾ ਜੀ ਸਾਰਾ ਦਿਨ ਮੋਬਾਇਲ ਤੇ ਲੱਗਿਆ ਰਹਿੰਦਾ ਹੈ, ਪਤਾ ਨਹੀਂ ਕੀ ਕਰਦਾ ਹੈ। ਹੁਣ ਰਾਤ ਨੂੰ ਵੀ ਗੁਰਮੀਤ ਸਿੰਘ ਪੜ੍ਹਦਾ ਰਹਿੰਦਾ ਸੀ ਤੇ ਆਨਲਾਈਨ ਕਲਾਸਾਂ ਜੋ ਕਿ ਦਰਸ਼ਨ ਸਿੰਘ ਭੇਜਦਾ ਸੀ, ਉਹ ਵੀ ਸਾਰੀਆਂ ਵੇਖਦਾ ਰਹਿੰਦਾ ਸੀ। ਇਸੇ ਤਰ੍ਹਾਂ ਗੁਰਮੀਤ ਸਿੰਘ ਬਹੁਤ ਜ਼ਿਆਦਾ ਮਿਹਨਤ ਕਰਦਾ ਸੀ, ਕਿਉਂਕਿ ਉਸ ਨੂੰ ਪੜ੍ਹਾਈ ਨਾਲ ਲਗਾਵ ਸੀ, ਉਹ ਪੜ੍ਹਨਾ ਚਾਹੁੰਦਾ ਸੀ, ਤਾਂ ਕਰਕੇ ਉਸ ਨੂੰ ਚੰਗਾ ਲੱਗਦਾ ਸੀ। ਇਸੇ ਤਰ੍ਹਾਂ ਉਹ ਗ੍ਰੈਜੂਏਸ਼ਨ ਕਰਨ ਲੱਗਿਆ ਸੀ ਤੇ ਇਸੇ ਤਰ੍ਹਾਂ ਉਹ ਫਸਟ ਈਅਰ ਕਰ ਲੈਂਦਾ, ਫਿਰ ਹੌਲੀ ਹੌਲੀ ਸੈਕਿੰਡ ਈਅਰ ਕਰ ਲੈਂਦਾ। ਇਸੇ ਤਰ੍ਹਾਂ ਅੱਜ ਉਸ ਦਾ ਫਾਈਨਲ ਦਾ ਰਿਜ਼ਲਟ ਆਉਣਾ ਸੀ ਤੇ ਉਸ ਨੂੰ ਬੇਚੈਨੀ ਲੱਗੀ ਹੋਈ ਸੀ। ਥੋੜ੍ਹੀ ਦੇਰ ਬਾਅਦ ਉਸ ਕੋਲੇ ਉਸਦੇ ਦੋਸਤ ਦਰਸ਼ਨ ਸਿੰਘ ਦਾ ਫੋਨ ਆਉਂਦਾ ਹੈ ਤੇ ਉਸ ਨੂੰ ਵਧਾਈ ਦਿੰਦਾ ਹੈ ਕਿ ਤੂੰ ਪੂਰੇ ਸ਼ਹਿਰ ਵਿੱਚੋਂ ਟੌਪ ਕੀਤਾ ਤੇ ਤੇਰੀ ਅਖਬਾਰ ਵਿੱਚ ਫੋਟੋ ਵੀ ਆਈ ਹੈ, ਤੂੰ ਦੇਖ ਸਕਦਾ ਹੈ। ਤਾਂ ਗੁਰਮੀਤ ਸਿੰਘ ਬਾਹਰ ਭੱਜਿਆ ਜਾਂਦਾ ਹੈ ਤੇ ਛੇਤੀ ਛੇਤੀ ਅਖਬਾਰ ਲੈ ਕੇ ਆਉਂਦਾ ਹੈ। ਅਖਬਾਰ 'ਚ ਉਸਦੀ ਫੋਟੋ ਆਈ ਸੀ। ਇੱਥੇ ਨਾਲ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਸੀ ਕਿ ਪੜ੍ਹਨ ਲਿਖਣ ਦੀ ਕੋਈ ਉਮਰ ਨਹੀਂ ਹੁੰਦੀ, ਤੁਸੀਂ ਕਿਸੇ ਉਮਰ ਵਿੱਚ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ। ਇਹ ਪੜ੍ਹ ਕੇ ਤੇ ਆਪਣੀ ਫੋਟੋ ਦੇਖ ਕੇ ਗੁਰਮੀਤ ਸਿੰਘ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਨੇ। ਉਹ ਇਕੱਲਾ ਬੈਠਾ ਫਿਰ ਰੋਣ ਲੱਗ ਜਾਂਦਾ ਹੈ। ਉਸ ਤੋਂ ਬਾਅਦ ਉਹ ਸੋਚਦਾ ਹੈ ਕਿ ਹੁਣ ਉਹ ਆਪਣੇ ਪੁੱਤਾਂ ਤੇ ਨੂੰਹਾਂ ਨੂੰ ਫੋਟੋ ਦਿਖਾਏਗਾ ਤੇ ਉਹਨਾਂ ਨੂੰ ਕਹੇਗਾ ਕਿ ਤੁਹਾਡਾ ਪਿਓ ਵੀ ਹੁਣ ਪੜ੍ਹ ਲਿਖ ਗਿਆ, ਤੇ ਉਹਨਾਂ ਨੂੰ ਆਪਣੇ ਪਿਓ ਤੇ ਮਾਣ ਹੋਵੇਗਾ। ਜਿਵੇਂ ਸ਼ਾਮ ਨੂੰ ਸਾਰੇ ਇਕੱਠੇ ਹੁੰਦੇ ਨੇ ਤਾਂ ਗੁਰਮੀਤ ਸਿੰਘ ਅਖਬਾਰ ਲਿਜਾ ਕੇ ਆਪਣੇ ਵੱਡੇ ਮੁੰਡੇ ਨੂੰ ਫੜਾ ਦਿੰਦਾ ਹੈ ਤੇ ਨਾਲੇ ਕਹਿੰਦਾ ਹੈ, ਪੂਰੇ ਸ਼ਹਿਰ 'ਚੋਂ ਟੌਪ ਕੀਤਾ। ਅਖਬਾਰ ਵਿੱਚ ਆਪਣੇ ਪਿਓ ਦੀ ਫੋਟੋ ਦੇਖ ਕੇ ਤੇ ਖਬਰ ਪੜ੍ਹ ਕੇ ਉਸ ਦੇ ਮੁੰਡੇ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਕਹਿ ਦਿੰਦਾ ਹੈ ਕਿ ਪਾਪਾ, ਹੁਣ ਆਹੀ ਕੰਮ ਰਹਿ ਗਿਆ ਸੀ, ਤੂੰ ਸਾਡੀ ਸਾਰੀ ਇੱਜ਼ਤ ਮਿੱਟੀ 'ਚ ਮਿਲਾ ਦਿੱਤੀ ਹੈ, ਤੈਨੂੰ ਇਸ ਉਮਰ 'ਚ ਕੀ ਸੁੱਝਿਆ। ਤਾਂ ਇੰਨੇ ਨੂੰ ਬਾਹਰ ਦਰਵਾਜ਼ਾ ਖੜਕਦਾ ਹੈ ਤੇ ਕੁਝ ਪੱਤਰਕਾਰ ਗੁਰਮੀਤ ਸਿੰਘ ਦਾ ਇੰਟਰਵਿਊ ਲੈਣ ਵਾਸਤੇ ਆ ਜਾਂਦੇ ਨੇ। ਜਿਵੇਂ ਇੰਟਰਵਿਊ ਲੈ ਕੇ ਵਾਪਸ ਜਾਂਦੇ ਨੇ ਤਾਂ ਸਾਰਾ ਪਰਿਵਾਰ ਉਸਦੇ ਗਲ ਪੈ ਜਾਂਦਾ ਹੈ ਤੇ ਉਸਨੂੰ ਕਹਿੰਦੇ ਨੇ ਕਿ ਤੂੰ ਕੰਜਰ ਥੋੜ੍ਹਾ ਏਂ ਜੋ ਨਵਾਂ ਕੰਜਰਖਾਨਾ ਇੱਥੇ ਛੇੜ ਲਿਆ, ਹੁਣ ਸਾਨੂੰ ਇਹਨਾਂ ਲੋਕਾਂ ਨੂੰ ਬਰਦਾਸ਼ਤ ਕਰਨਾ ਪਵੇਗਾ, ਹੁਣ ਇਸ ਘਰ ਵਿੱਚ ਪਤਾ ਨਹੀਂ ਕੌਣ ਕੌਣ ਆਉਣਗੇ। ਤਾਂ ਕਰਕੇ ਛੋਟੀ ਨੂੰਹ ਕਹਿੰਦੀ ਹੈ ਕਿ ਪਾਪਾ, ਜੇ ਤੂੰ ਇਹ ਕੰਮ ਕਰਨਾ ਤਾਂ ਤੈਨੂੰ ਆਹ ਘਰ ਛੱਡਣਾ ਪਵੇਗਾ, ਤੂੰ ਹੋਰ ਕਿਤੇ ਜਾ ਕੇ ਕੰਮ ਕਰ, ਇਸ ਘਰ ਵਿੱਚ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ। ਇਹ ਗੱਲ ਸੁਣ ਕੇ ਗੁਰਮੀਤ ਸਿੰਘ ਫੇਰ ਰੋਣ ਲੱਗ ਜਾਂਦਾ ਹੈ ਤੇ ਉਸ ਦੀਆਂ ਅੱਖਾਂ 'ਚ ਹੰਝੂ ਆ ਗਏ ਸੀ। ਉਸ ਦੇ ਲਾਡਾਂ ਨਾਲ ਪਾਲੇ ਪੁੱਤ ਉਸ ਨੂੰ ਕੁਝ ਨਾ ਕੁਝ ਕਹਿ ਰਹੇ ਸੀ। ਇਹ ਸਭ ਕੁਝ ਗੁਰਮੀਤ ਸਿੰਘ ਚੁੱਪਚਾਪ ਸੁਣਦਾ ਰਹਿੰਦਾ ਹੈ ਤੇ ਆਪਣੇ ਮਨ ਵਿੱਚ ਇੱਕ ਪੱਕਾ ਫੈਸਲਾ ਕਰ ਲੈਂਦਾ ਹੈ। ਤਾਂ ਥੋੜ੍ਹੇ ਸਮੇਂ ਬਾਅਦ ਉਹ ਖੜ੍ਹਾ ਹੋ ਕੇ ਕਹਿੰਦਾ ਹੈ ਕਿ ਤੁਸੀਂ ਆਪਣੇ ਪਿਓ ਨੂੰ ਬਹੁਤ ਕੁਝ ਕਹਿ ਲਿਆ, ਹੁਣ ਮੇਰੀ ਲਾਸਟ ਗੱਲ ਸੁਣੋ। ਤਾਂ ਫਿਰ ਉਹ ਆਪਣੇ ਸਾਰੇ ਜਵਾਕਾਂ ਨੂੰ ਕਹਿੰਦਾ ਕਿ ਤੁਸੀਂ ਆਪਣਾ ਕੋਈ ਹੋਰ ਘਰ ਲੱਭ ਲਵੋ, ਇਹ ਘਰ ਮੇਰਾ ਹੈ ਤੇ ਇਸ ਘਰ ਨੂੰ ਮੈਂ ਬਣਾਇਆ ਹੈ, ਇਸ ਘਰ ਤੇ ਮੇਰਾ ਹੱਕ ਹੈ। ਅੱਜ ਤੋਂ ਬਾਅਦ ਇਸ ਘਰ ਵਿੱਚ ਤੁਹਾਡੇ ਲਈ ਕੋਈ ਜਗ੍ਹਾ ਨਹੀਂ ਹੈ। ਤੁਸੀਂ ਪੰਜ ਚਾਰ ਦਿਨਾਂ ਦੇ ਵਿੱਚ ਘਰ ਖਾਲੀ ਕਰ ਦਿਓ ਤੇ ਆਪਣਾ ਸਮਾਨ ਲੈ ਕੇ ਜਾਓ। ਇਹ ਗੱਲ ਜਿਵੇਂ ਉਹਦੇ ਜਵਾਕਾਂ ਨੇ ਸੁਣੀ ਸੀ, ਉਹਨਾਂ ਦੇ ਮੂੰਹ ਦਾ ਰੰਗ ਉੱਡ ਗਿਆ ਸੀ। ਉਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਪਾਪਾ ਉਹਨਾਂ ਨੂੰ ਇਸ ਤਰ੍ਹਾਂ ਕਹਿਣਗੇ। ਉਹਨਾਂ ਨੇ ਸੋਚਿਆ ਸੀ ਕਿ ਪਾਪਾ ਨਾਲ ਅਸੀਂ ਇਸ ਤਰ੍ਹਾਂ ਕਰਦੇ ਰਹਾਂਗੇ ਤਾਂ ਪਾਪਾ ਆਪੇ ਘਰ ਛੱਡ ਕੇ ਚਲੇ ਜਾਣਗੇ, ਪਰ ਹੁਣ ਉਸ ਦੇ ਉਲਟ ਹੋ ਗਿਆ ਸੀ। ਤਾਂ ਕਰਕੇ ਉਹਨਾਂ ਦੇ ਮੂੰਹ ਦਾ ਰੰਗ ਉੱਡ ਗਿਆ ਸੀ ਤੇ ਉਹਨਾਂ ਨੂੰ ਹੁਣ ਆਪਣੀ ਬੇਇੱਜ਼ਤੀ ਹੋਣ ਦਾ ਡਰ ਲੱਗਣ ਲੱਗਿਆ ਸੀ ਕਿ ਲੋਕ ਕੀ ਕਹਿਣਗੇ ਕਿ ਉਹਨਾਂ ਦੇ ਪਾਪਾ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ। ਪਰ ਗੁਰਮੀਤ ਸਿੰਘ ਨੇ ਪੱਕਾ ਫੈਸਲਾ ਕਰ ਲਿਆ ਸੀ, ਤਾਂ ਕਰਕੇ ਉਹ ਆਪਣੇ ਫੈਸਲੇ ਤੇ ਅੜਿਆ ਰਿਹਾ ਤੇ ਉਹਨਾਂ ਨੂੰ ਘਰ ਛੱਡਣ ਵਾਸਤੇ ਕਹਿ ਦਿੱਤਾ। ਚਾਰ ਦਿਨ ਲੰਘ ਜਾਂਦੇ ਨੇ। ਚਾਰ ਦਿਨਾਂ ਬਾਅਦ ਦੋਵੇਂ ਮੁੰਡੇ ਆਪਣਾ ਸਮਾਨ ਲੈ ਕੇ ਕਿਤੇ ਹੋਰ ਸ਼ਿਫਟ ਹੋ ਜਾਂਦੇ ਨੇ। ਫਿਰ ਗੁਰਮੀਤ ਸਿੰਘ ਇੱਕ ਵੱਡਾ ਜਿਹਾ ਬੋਰਡ ਬਣਾ ਕੇ ਆਪਣੇ ਘਰ ਦੇ ਗੇਟ ਅੱਗੇ ਲਾ ਦਿੰਦਾ ਹੈ, ਜਿਹਦੇ ਉੱਤੇ ਲਿਖਿਆ ਜਾਂਦਾ ਹੈ ਕਿ ਜਿਹੜੇ ਲੋਕ ਆਪਣੇ ਧੀਆਂ ਪੁੱਤਾਂ ਦੇ ਸਤਾਏ ਹੋਏ ਨੇ ਤੇ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੇ ਨੇ, ਉਹ ਇੱਥੇ ਆ ਸਕਦੇ ਨੇ। ਉਸ ਤੋਂ ਬਾਅਦ ਉੱਥੇ ਬਹੁਤ ਲੋਕ ਆਉਣ ਲੱਗ ਜਾਂਦੇ ਨੇ ਤੇ ਗੁਰਮੀਤ ਸਿੰਘ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ 'ਚ ਉਹਨਾਂ ਦੀ ਮਦਦ ਕਰਨ ਲੱਗ ਜਾਂਦਾ ਹੈ। ਇਸੇ ਤਰ੍ਹਾਂ ਉਹਦੀ ਜ਼ਿੰਦਗੀ ਲੰਘਣ ਲੱਗੀ ਸੀ। ਉਹ ਆਪਣੇ ਸੁਪਨੇ ਵੀ ਪੂਰੇ ਕਰਨ ਲੱਗ ਰਹੇ ਸੀ ਤੇ ਹੋਰ ਲੋਕਾਂ ਦੇ ਸੁਪਨੇ ਪੂਰੇ ਕਰਨ 'ਚ ਵੀ ਉਹਨਾਂ ਦੀ ਮਦਦ ਕਰਨ ਲੱਗ ਰਿਹਾ ਸੀ। ਇਸੇ ਤਰ੍ਹਾਂ ਜੋ ਉਹਦੇ ਪੁੱਤ ਤੇ ਨੂੰਹਾਂ ਸੀ, ਉਹ ਹੋਰ ਕਿਤੇ ਜਾ ਕੇ ਰਹਿਣ ਲੱਗੇ ਸੀ, ਪਰ ਲੋਕ ਉਹਨਾਂ ਨੂੰ ਤਾਨੇ ਮਿਹਣੇ ਮਾਰਨ ਲੱਗੇ ਸੀ, ਜੇ ਤੁਸੀਂ ਆਪਣੇ ਪਿਓ ਦੀ ਸੇਵਾ ਨਹੀਂ ਕਰਦੇ ਸੀ ਤਾਂ ਕਰਕੇ ਉਹਨਾਂ ਨੇ ਤੁਹਾਨੂੰ ਘਰ ਚੋਂ ਕੱਢ ਦਿੱਤਾ। ਤੁਹਾਡੇ ਪਿਓ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ, ਪਰ ਤੁਸੀਂ ਉਸ ਦੀ ਜਮਾਂ ਵੀ ਇੱਜ਼ਤ ਨਹੀਂ ਕੀਤੀ। ਕਿਉਂਕਿ ਸਾਰੇ ਸ਼ਹਿਰ 'ਚ ਇਹ ਗੱਲ ਪਤਾ ਲੱਗ ਗਈ ਸੀ, ਤਾਂ ਕਰਕੇ ਉਹਨਾਂ ਦੇ ਨੂੰਹਾਂ ਤੇ ਪੁੱਤਾਂ ਨੂੰ ਲੋਕ ਬਹੁਤ ਜ਼ਿਆਦਾ ਤਾਨੇ ਮਾਰਦੇ ਸੀ ਤੇ ਗੱਲ-ਗੱਲ 'ਚ ਉਹਨਾਂ ਨੂੰ ਹੀ ਗੱਲ ਕਹਿ ਦਿੰਦੇ ਸੀ। ਇਸੇ ਤਰ੍ਹਾਂ ਉਹ ਬਹੁਤ ਜ਼ਿਆਦਾ ਦੁਖੀ ਹੋ ਗਏ ਸੀ ਤੇ ਉਹਨਾਂ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋ ਰਿਹਾ ਸੀ। ਤਾਂ ਕਰਕੇ ਚਾਰੇ ਉਸ ਘਰ ਵਿੱਚ ਵਾਪਿਸ ਆਉਂਦੇ ਨੇ ਤੇ ਆਪਣੇ ਪਿਓ ਦੇ ਪੈਰੀਂ ਡਿੱਗ ਕੇ ਉਹਦੇ ਕੋਲੋਂ ਮਾਫੀ ਮੰਗਦੇ ਨੇ ਤੇ ਨਾਲੇ ਕਹਿੰਦੇ ਨੇ ਕਿ ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਤੇ ਪਾਪਾ ਸਾਨੂੰ ਮਾਫ ਕਰ ਦੇ। ਤਾਂ ਫਿਰ ਮਾਂ ਪਿਓ ਨੂੰ ਆਪਣੇ ਬੱਚਿਆਂ ਤੇ ਤਰਸ ਆ ਹੀ ਜਾਂਦਾ ਹੈ ਤੇ ਮਾਂ ਪਿਓ ਆਪਣੇ ਬੱਚਿਆਂ ਨੂੰ ਮਾਫ਼ ਕਰ ਹੀ ਦਿੰਦੇ ਨੇ। ਤਾਂ ਫਿਰ ਗੁਰਮੀਤ ਸਿੰਘ ਨੇ ਵੀ ਉਹਨਾਂ ਨੂੰ ਮਾਫ਼ ਕਰ ਦਿੱਤਾ ਸੀ। ਹੁਣ ਉਸੇ ਘਰ ਵਿੱਚ ਸਾਰੇ ਫਿਰ ਤੋਂ ਰਹਿਣ ਲੱਗੇ ਸੀ ਤੇ ਉਸਦੇ ਮੁੰਡਿਆਂ ਨੇ ਉਸਦੇ ਘਰ ਦੇ ਨਾਲ ਹੀ ਇੱਕ ਪਲਾਟ ਲੈ ਕੇ ਇੱਕ ਵੱਡਾ ਜਿਹਾ ਘਰ ਬਣਵਾ ਦਿੱਤਾ ਸੀ, ਜਿੱਥੇ ਗੁਰਮੀਤ ਸਿੰਘ ਆਪਣੇ ਸੁਪਨੇ ਪੂਰੇ ਕਰਨ ਲੱਗਿਆ ਸੀ ਤੇ ਹੋਰ ਲੋਕਾਂ ਦੇ ਸੁਪਨੇ ਪੂਰੇ ਕਰਨ 'ਚ ਮਦਦ ਕਰਨ ਲੱਗਿਆ ਸੀ। ਇਸੇ ਤਰ੍ਹਾਂ ਹੁਣ ਗੁਰਮੀਤ ਸਿੰਘ ਬਹੁਤ ਜ਼ਿਆਦਾ ਖੁਸ਼ ਸੀ। ਉਸ ਨੂੰ ਇੱਕ ਨਵੀਂ ਉਮੀਦ ਮਿਲ ਗਈ ਸੀ ਤੇ ਉਸ ਨੂੰ ਜੀਣ ਦਾ ਸਹਾਰਾ ਮਿਲ ਗਿਆ ਸੀ। ਇਸੇ ਤਰ੍ਹਾਂ ਉਸਦੇ ਦੋਵੇਂ ਮੁੰਡੇ ਤੇ ਦੋਵੇਂ ਨੂੰਹਾਂ ਤੇ ਪੋਤੇ ਪੜੋਤੇ ਉਸਦੀ ਬਹੁਤ ਜ਼ਿਆਦਾ ਇੱਜ਼ਤ ਕਰਨ ਲੱਗੇ ਸੀ ਤੇ ਉਸ ਨੂੰ ਮਾਣ ਸਤਿਕਾਰ ਦੇਣ ਲੱਗੇ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।